Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਿਨ੍ਹਾਂ ਦੇ ਘਰ ਦੇ ਵਿੱਚ ਪ੍ਰੋਬਲਮ ਰਹਿੰਦੀ ਹੈ, ਪੈਸੇ ਧੇਲੇ ਦੀ ਤੰਗੀ ਰਹਿੰਦੀ ਹੈ, ਜਾਂ ਘਰ ਦੇ ਵਿੱਚ ਕੋਈ ਮੁਸ਼ਕਲ ਪਈ ਹੋਵੇ, ਜਾਂ ਕੋਈ ਵੀ ਕੰਮਕਾਰ ਜਾਂ ਕੋਈ ਕੰਮ ਧੰਦਾ ਨਾ ਬਣਦਾ ਹੋਵੇ, ਮੁਸ਼ਕਲਾਂ ਪਈਆਂ ਹੋਣ ਬੰਦੇ ਉੱਤੇ, ਤਾਂ ਤੁਹਾਨੂੰ ਅੱਜ ਦਾ ਜੋ ਢਾਲਾ ਦੇਣ ਜਾ ਰਹੇ ਹਾਂ, ਇੱਕ ਬਹੁਤ ਜ਼ਬਰਦਸਤ ਢਾਲਾ, ਸਿਰਫ ਘਰ ਦੇ ਵਿੱਚ ਹੀ ਕਰਨਾ ਹੈ। ਜੇ ਤੁਸੀਂ ਇਸ ਢਾਲੇ ਨੂੰ ਕਰ ਲਿਆ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਇੱਥੇ ਹੀ ਹੋ ਜਾਣਾ ਆ। ਪਰ ਇਸ ਢਾਲੇ ਨੂੰ ਕਰਨਾ ਬਹੁਤ ਧਿਆਨ ਨਾਲ ਪੈਂਦਾ ਹੈ, ਬਹੁਤ ਸੁਚਮ ਰੱਖ ਕੇ ਕਰਨਾ ਪੈਂਦਾ ਹੈ ਔਰ ਬਹੁਤ ਸੌਖਾ ਢਾਲਾ ਆ, ਕੋਈ ਔਖਾ ਢਾਲਾ ਨਹੀਂ। ਇਹਦੇ ਵਿੱਚ ਕੋਈ ਤੁਹਾਡਾ ਖਰਚਾ ਵੀ ਨਹੀਂ ਆਉਣਾ। ਤੁਸੀਂ ਜਿੱਦਾਂ ਮੈਂ ਦੱਸੂਗਾ ਤੁਸੀਂ ਉੱਦਾਂ ਕਰ ਲੈਣਾ। ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਣਾ, ਸੁਣ ਲੈਣਾ, ਠੀਕ ਹੈ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਇਸ ਢਾਲੇ ਵਾਲੇ ਜਿਹੜਾ ਹਰ ਮੁਸ਼ਕਲ ਨੂੰ ਦੂਰ ਕਰ ਦਿੰਦਾ। ਇਹ ਢਾਲਾ ਮੁਸ਼ਕਲਾਂ ਦੇ ਨਾਲ ਨਾਲ ਘਰ ਦੇ ਵਿੱਚ ਦੇਵੀ ਦੇਵਤਿਆਂ ਦਾ ਆਗਮਨ ਕਰਦਾ, ਘਰ ਦੇ ਵਿੱਚ ਦੇਵੀ ਦੇਵਤਿਆਂ ਦਾ ਪ੍ਰਵੇਸ਼ ਕਰਾਉਂਦਾ। ਪਰ ਸਭ ਤੋਂ ਪਹਿਲਾਂ ਜਿਹੜਾ ਇਸ ਢਾਲੇ ਦੇ ਵਿੱਚ ਕੀ ਹੁੰਦਾ ਆ, ਇਹ ਸਾਡੇ ਪਿੱਤਰਾਂ ਨੂੰ ਖੁਸ਼ ਕਰਦਾ ਹੈ ਢਾਲਾ, ਇੰਨਾ ਜ਼ਬਰਦਸਤ ਢਾਲਾ। ਪਿੱਤਰ ਜਿੰਨੇ ਵੀ ਰੁੱਸੇ ਹੋਣ, ਜਿਹੜੇ ਜਦੋਂ ਪਿੱਤਰ ਰੁੱਸ ਜਾਂਦੇ ਆ, ਦਲਿੱਦਰਤਾ ਘਰ ਦੇ ਵਿੱਚ ਪੈ ਜਾਂਦੀ ਆ, ਕੰਮ ਧੰਦੇ ਬੰਦ ਹੋ ਜਾਂਦੇ ਆ, ਕੋਈ ਵੀ ਕੰਮ ਬਣਨ ਨਹੀਂ ਦਿੰਦੇ, ਘਰ 'ਚ ਔਲਾਦ ਨਹੀਂ ਪੈਦਾ ਹੋਣ ਦਿੰਦੇ, ਹਰ ਪਾਸੋਂ ਠੋਕਰਾਂ ਪੈਂਦੀਆਂ, ਕੋਈ ਕੰਮ ਬਣਦਾ ਬਣਦਾ ਵਿਗੜ ਜਾਂਦਾ ਜਿਹੜੇ ਆਪਣੇ ਪਿੱਤਰਾਂ ਨੂੰ ਨਹੀਂ ਪੂਜਦੇ। ਪਰ ਇਸ ਢਾਲੇ ਦੇ ਨਾਲ ਤੁਸੀਂ ਉਹ ਮੁਸ਼ਕਲ 'ਚੋਂ ਵੀ ਨਿਕਲ ਜਾਓਗੇ। ਪਰ ਦੋਸਤੋ, ਇਹ ਜਿਹੜਾ ਢਾਲਾ ਆ ਤੁਸੀਂ ਕਰ ਲਿਓ, ਸਹੀ ਮਨ ਦੇ ਸਹੀ ਨੀਤ ਨਾਲ ਕਰਨਾ ਹੈ, ਪਰ ਇਹਨੂੰ ਇਸ ਤਰੀਕੇ ਨਾਲ ਨਹੀਂ ਕਰਨਾ ਕਿ ਤੁਸੀਂ ਉੱਤੋਂ ਉੱਤੋਂ ਕਰ ਲਿਆ ਤੇ ਬਸ ਹੋ ਗਿਆ ਕੰਮ। ਸਹੀ ਨੀਤ ਨਾਲ ਇਹਨੂੰ ਕਰਨਾ ਹੈ, ਸੱਚੇ ਮਨ ਨਾਲ ਕਰਨਾ ਹੈ। ਦੇਖਿਓ ਤੁਹਾਡਾ ਕੰਮ ਇਹ 11 ਦਿਨ ਲਗਾਤਾਰ ਕਰਨਾ। 11 ਦਿਨਾਂ ਦੇ ਵਿੱਚ ਤੁਸੀਂ ਇਹਦਾ ਰਿਜ਼ਲਟ ਇੰਨਾ ਚਮਤਕਾਰ ਦੇਖੋਗੇ ਜਿਹੜਾ ਤੁਸੀਂ ਕਦੀ ਦੇਖਿਆ ਨਾ ਹੋਵੇ। ਪਰ ਇਹਨੂੰ ਕਰਕੇ ਜ਼ਰੂਰ ਦੇਖਿਓ। ਸਾਡਾ ਇੰਨਾ ਕੁ ਅਜ਼ਮਾਇਆ ਹੋਇਆ ਇਹ ਢਾਲਾ ਆ ਕਿ ਇਹਦੇ ਨਾਲ ਅਸੀਂ ਵੱਡੇ ਵੱਡੇ ਲੋਕਾਂ ਦੇ ਕੰਮ ਹੋਏ ਆ। ਜਿਹਨਾਂ ਜਿਹਨਾਂ ਇਹ ਕੋਈ ਕੰਮ ਧੰਦਾ ਬੰਦ ਸੀ ਜਾਂ ਫੈਕਟਰੀਆਂ ਬੰਦ ਸੀ, ਘਰ ਕਾਰੋਬਾਰ ਹਰ ਥਾਂ 'ਤੇ ਮੁਸ਼ਕਲ ਸੀ, ਉਹਨਾਂ ਨੇ ਜਦੋਂ ਇਹ ਢਾਲਾ ਕੀਤਾ ਉਹਨਾਂ ਨੂੰ ਫਾਇਦਾ ਹੋਇਆ ਅਤੇ ਤੁਹਾਨੂੰ ਵੀ ਫਾਇਦਾ ਹੋਏਗਾ। ਤੁਸੀਂ ਮੇਰੇ ਮੁਤਾਬਿਕ ਕਰ ਲੈਣਾ, ਕੰਮਕਾਰ ਤੁਹਾਡਾ ਐਨ ਇੱਕ ਨੰਬਰ 'ਤੇ ਹੋ ਜਾਊਗਾ, ਠੀਕ ਹੈ। ਜੇ ਕੰਮਕਾਰ 'ਚ ਮੁਸ਼ਕਲ ਆ, ਕਿਸੇ ਕੰਮ 'ਚ ਹੋਰ 'ਚ ਮੁਸ਼ਕਲ ਆ, ਸਾਰੀਆਂ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋ ਜੂਗੀਆਂ। ਪੈਸੇ ਧੇਲੇ ਦੀ ਤੰਗੀ ਆ, ਘਰ 'ਚ ਪੈਸਾ ਨਹੀਂ ਟਿਕਦਾ, ਤਾਂ ਵੀ ਪੈਸਾ ਵੀ ਟਿਕੇਗਾ ਇਸ ਢਾਲੇ ਦੇ ਨਾਲ।
ਜਿਹੜਾ ਤਰੀਕਾ ਦੱਸਾਂ ਉਸ ਤਰੀਕੇ ਨਾਲ ਕਰਨਾ। ਪਹਿਲਾਂ ਸੁਣ ਲਓ ਹੁਣ ਤੁਸੀਂ ਕਰਨਾ ਕਿੱਦਾਂ ਆ। ਤੁਸੀਂ ਕੀ ਕਰਨਾ, ਇਹ ਜਿਹੜਾ ਢਾਲਾ ਹੈ ਸੋਮਵਾਰ ਤੋਂ ਸ਼ੁਰੂ ਕਰਨਾ, ਠੀਕ ਹੈ। ਕਿਸੇ ਸੋਮਵਾਰ ਤੋਂ ਸ਼ੁਰੂ ਕਰ ਲੈਣਾ। ਇੱਕ ਤੁਸੀਂ ਮਿੱਟੀ ਦਾ ਦੀਵਾ ਲੈਣਾ ਆ। ਮਿੱਟੀ ਦਾ ਦੀਵਾ ਲੈ ਕੇ ਸਾਫ਼ ਚੰਗੀ ਤਰ੍ਹਾਂ ਮਿੱਟੀ ਦਾ ਦੀਵਾ ਜਿਹੜਾ ਉਹਨੂੰ ਧੋ ਧਾ ਲੈਣਾ ਚੰਗੀ ਤਰ੍ਹਾਂ। ਇਹਦੇ ਵਿੱਚ ਤੁਸੀਂ ਜਿਹੜੀ ਬੱਤੀ ਪਾਉਣੀ ਆ ਨਾ, ਜਿੱਦਾਂ ਰੂੰ ਦੀ ਬੱਤੀ ਪਾਉਣੀ ਆ, ਉਹ ਕਿਹੜੀ ਪਾਉਣੀ ਆ? ਉਹ ਦੂਜੀ ਬੱਤੀ ਨਹੀਂ ਪਾਉਣੀ ਜਿਹੜੀ ਆਪਣੇ ਘਰ ਦੇ ਵਿੱਚ ਹੁੰਦੀ ਹੈ ਰੂੰ ਵਾਲੀ, ਉਹ ਨਹੀਂ। ਜਿਹੜਾ ਆਪਣਾ ਅੱਕ ਦਾ ਪੌਦਾ ਹੁੰਦਾ, ਅੱਕ ਦੇ ਪੌਦੇ ਦੀ ਜਦੋਂ 20 ਫੁੱਟ ਦੇ ਉਹਦੇ ਵਿੱਚੋਂ ਰੂਈ ਨਿਕਲਦੀ ਆ, ਜਿਹਨੂੰ ਆਪਾਂ ਬਹੁਤ ਛੋਟੇ ਹੁੰਦੇ ਦੇਖਦੇ ਹੁੰਦੇ, ਉੱਡਦੇ ਹੁੰਦੇ ਸੀ ਬਹੁਤ, ਉਹ ਲੈ ਕੇ ਆਉਣੇ ਆ ਕਿਤੋਂ ਅੱਕ ਦੇ ਪੌਦੇ ਦੇ ਜਿਹੜੇ ਰੂੰ ਹੁੰਦਾ, ਉਹਦੀ ਬੱਤੀ ਬਣਾ ਲੈਣੀ ਆ। ਉਹਦੀ ਬੱਤੀ ਬਣਾ ਕੇ ਇਹ ਕਰਨਾ ਕੰਮ, ਅਤੇ ਉਹਦੇ ਵਿੱਚ ਪਾਉਣਾ ਤੁਸੀਂ ਚਮੇਲੀ ਦਾ ਤੇਲ। ਜਿਹੜਾ ਚਮੇਲੀ ਦਾ ਤੇਲ ਆ ਉਹੀ ਵਰਤਣਾ, ਇਹ 'ਚ ਨਾ ਸਰ੍ਹੋਂ ਦਾ ਚੱਲਣਾ ਨਾ ਦੂਜਾ। ਅਤੇ ਬੱਤੀ ਜਿਹੜੀ ਤੁਹਾਨੂੰ ਦੱਸੀ ਹੈ ਉਹੀ ਲੈ ਕੇ ਆਉਣੀ ਆ, ਰੂੰ ਵਾਲੀ ਬੱਤੀ ਨਹੀਂ ਪਾਉਣੀ। ਜਿਹੜੀ ਅੱਕ ਦੇ ਪੌਦੇ ਦੀ ਵਿੱਚੋਂ ਫੁੱਟਦੇ ਅੱਕ ਦੇ ਨਾਲ, ਅੱਕ ਦੇ ਪੌਦੇ ਦੇ ਜਿਹੜਾ ਫਲ ਜਿਹਾ ਲੱਗਦਾ, ਉਹਦੇ ਵਿੱਚੋਂ ਇਹ ਰੂੰ ਨਿਕਲਦਾ ਜਿਹੜਾ ਉੱਡਦਾ ਹੁੰਦਾ ਬਾਅਦ 'ਚੋਂ, ਅਤੇ ਉਹ ਜਿਹੜਾ ਰੂੰ ਆ ਉਹਦੀ ਬੱਤੀ ਬਣਾ ਕੇ ਲਾਉਣਾ। ਅਤੇ ਲਾਉਣਾ ਕਿੱਦਾਂ, ਪਹਿਲਾਂ ਇੱਕ ਪਰਚੀ ਬਣਾ ਲੈਣੀ ਆ, ਉਹਦੇ 'ਤੇ ਆਪਣਾ ਨਾਂ ਲਿਖ ਲੈਣਾ, ਆਪਣਾ ਪਰਿਵਾਰ ਸਾਰਿਆਂ ਦਾ ਨਾਂ ਲਿਖ ਕੇ, ਘਰ ਦੇ ਜੀਆਂ ਦਾ ਆਪਣਾ ਨਾਂ ਲਿਖ ਲੈਣਾ, ਆਪਣਾ ਗੋਤ ਲਿਖ ਲੈਣਾ ਅਤੇ ਜਿਹੜੀ ਵੀ ਤੁਹਾਡੀ ਮਨੋਕਾਮਨਾ ਉਹ ਲਿਖ ਲੈਣੀ ਆ, ਠੀਕ ਹੈ। ਉਹ ਲਿਖ ਲੈਣੀ, ਲਿਖ ਕੇ ਤੁਸੀਂ ਕਾਗਜ਼ ਦੇ ਉੱਤੇ, ਕੋਰੇ ਕਾਗਜ਼ 'ਤੇ ਰੱਖ ਲੈਣੀ ਆ। ਜਿਹੜਾ ਤੁਸੀਂ ਮਿੱਟੀ ਦਾ ਦੀਵਾ ਬਣਾਇਆ ਹੋਣਾ, ਜਿਹਦੇ ਵਿੱਚ ਰੂੰ ਪਾ ਕੇ ਤੇਲ ਪਾਇਆ ਹੋਣਾ, ਉਹ ਜਿਹੜਾ ਆਪਣੇ ਘਰ ਦੇ ਦੀਵਾਰ ਦੇ ਉੱਤੇ, ਘਰ ਤੁਹਾਡੇ ਜਿਹੜਾ ਘਰ ਦਾ ਮੁੱਖ ਦਰਵਾਜ਼ਾ ਉੱਥੇ ਰੱਖ ਦੇਣਾ। ਅਤੇ ਜਿਹੜਾ ਦੀਵੇ ਦਾ ਮੂੰਹ ਆਪਣੇ ਅੰਦਰ ਵੱਲ ਨੂੰ ਕਰਨਾ, ਬਾਹਰ ਨੂੰ ਨਹੀਂ ਕਰਨਾ। ਜਿਹੜਾ ਦੀਵੇ ਦਾ ਮੂੰਹ ਆ ਉਹ ਆਪਣੇ ਅੰਦਰ ਨੂੰ ਰੱਖਣਾ ਤੁਸੀਂ, ਅਤੇ ਫਰਿਆਦ ਇਹੀ ਕਰਨੀ ਆ ਆਪਣੇ ਬਜ਼ੁਰਗਾਂ ਨੂੰ, ਆਪਣੇ ਪਿੱਤਰਾਂ ਨੂੰ ਕਿ ਇਹ ਤੁਹਾਡਾ ਜਿਹੜਾ ਚਿਰਾਗ ਰੋਸ਼ਨ ਕਰਨ ਜਾ ਰਹੇ ਹਾਂ, ਅੱਜ ਤੋਂ ਲੈ ਕੇ 11 ਦਿਨ ਤੱਕ ਲਗਾਤਾਰ ਕਰਾਂਗੇ। ਸਾਡੀਆਂ ਜਿੰਨੀਆਂ ਪਰੇਸ਼ਾਨੀਆਂ ਘਰ ਦੇ ਵਿੱਚ, ਮੁਸ਼ਕਲਾਂ ਸਾਰੀਆਂ ਦੂਰ ਹੋ ਜਾਣ। ਕੋਈ ਵੀ ਤੁਹਾਡੇ ਘਰ 'ਚ ਕੀਤਾ ਕਰਾਇਆ ਹੋਵੇ, ਕੋਈ ਮੁਸ਼ਕਲ ਪਈ ਹੋਵੇ, ਕੁਛ ਵੀ ਹੋਇਆ ਹੋਵੇ, ਇਸ ਢਾਲੇ ਦੇ ਨਾਲ 100% ਤੁਹਾਨੂੰ ਉਹਦਾ ਫਾਇਦਾ ਮਿਲ ਜਾਣਾ, ਕੋਈ ਦਿੱਕਤ ਨਹੀਂ ਆਉਣੀ ਤੁਹਾਡੇ 'ਤੇ। ਬਹੁਤ ਜ਼ਬਰਦਸਤ ਇਹ ਬਾਕਮਾਲ ਢਾਲਾ ਆ, ਇਹਨੂੰ ਕਰਿਓ ਤੁਸੀਂ, ਦੇਖਿਓ ਫਿਰ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡਾ ਜਿਹੜਾ ਇਹ ਵਿਗੜੇ ਕੰਮ ਆ ਉਹ ਬਣਨੇ ਹੌਲੀ ਹੌਲੀ ਸ਼ੁਰੂ ਹੋ ਜਾਣੇ ਆ। ਫਿਰ ਤੁਸੀਂ ਆਪ ਹੀ ਦੇਖੋਗੇ ਕਿ ਜਿੰਨੀ ਵੀ ਮੁਸ਼ਕਲ ਪਈ ਹੋਣੀ ਆ, ਸਾਰੀ ਹੱਲ ਹੋ ਜਾਣੀ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।